ਰਿਟਾਇਰਡ ਜਸਟਿਸ ਜ਼ੋਰਾ ਸਿੰਘ ਵੱਲੋਂ ਬੀਤੇ ਕੱਲ੍ਹ ਕੀਤੀ ਪ੍ਰੈਸ ਕਾਨਫਰੰਸ ਦੌਰਾਨ ਅਕਾਲੀ ਭਾਜਪਾ ਸਰਕਾਰ ਦੇ ਨਾਲ ਮੌਜੂਦਾ ਕੈਪਟਨ ਸਰਕਾਰ ਨੂੰ ਕਈ ਨੁਕਤਿਆਂ ਤੇ ਘੇਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਹੁਣ ਜ਼ੋਰਾ ਸਿੰਘ ਵੱਲੋਂ ਚੁੱਕੇ ਗਏ ਸਵਾਲਾਂ ਤੇ ਸਿਆਸੀ ਆਗੂਆਂ ਦਾ ਪ੍ਰਤੀਕਰਮ ਸਾਹਮਣੇ ਆ ਰਿਹਾ ਹੈ। ਕੈਬਨਿਟ ਮੰਤਰੀ ਸਾਧੂ ਸਿੰਘ dharmsot ਦਾ ਕਹਿਣਾ ਹੈ ਕਿ ਜ਼ੋਰਾ ਸਿੰਘ ਇੱਕ ਜਸਟਿਸ ਵਜੋਂ ਘੱਟ ਅਤੇ ਆਮ ਆਦਮੀ ਪਾਰਟੀ ਦੇ ਬੁਲਾਰੇ ਵਜੋਂ ਆਪਣੇ ਬਿਆਨ ਜ਼ਿਆਦਾ ਦੇ ਰਹੇ ਨੇ।
ਔਰ ਹੁਣ ਮੈਨੂੰ ਲੱਗਦਾ ਕਿ ਸਰ zora singh ਜੀ ਜਸਟਿਸ ਵਜੋਂ ਨਹੀਂ, ਹੁਣ ਆਮ ਆਦਮੀ ਪਾਰਟੀ ਕੇਜਰੀਵਾਲ ਦੀ ਬੋਲੀ ਬੋਲ ਰਹੇ।
ਉਧਰ ਸ਼੍ਰੋਮਣੀ akali dal ਨੇ ਵੀ ਜਸਟਿਸ ਜ਼ੋਰਾ ਸਿੰਘ ਵੱਲੋਂ ਲਗਾਏ ਇਲਜ਼ਾਮਾਂ ਦੀ ਟਾਈਮਿੰਗ ਤੇ ਸਵਾਲ ਚੁੱਕਿਆ ਹੈ। ਚੰਡੀਗੜ੍ਹ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਅਕਾਲੀ ਆਗੂ ਪ੍ਰੇਮ ਸਿੰਘ chandumajra ਨੇ ਕਿਹਾ ਕਿ ਜ਼ੋਰਾ ਸਿੰਘ ਨੂੰ ਆਪਣੀ ਰਿਪੋਰਟ ਬਣਾਉਣ ਵੇਲੇ ਜੋ ਗੱਲਾਂ ਕਹਿਣੀਆਂ ਚਾਹੀਦੀਆਂ ਸਨ, ਉਹ ਉਹਨਾਂ ਨੂੰ ਹੁਣ ਕਹਿ ਰਹੇ ਨੇ, ਜਦ ਕਿ ਹੁਣ ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਹੈ। ਜ਼ੋਰਾ ਸਿੰਘ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਸਿਰਫ ਆਪਣਾ ਸਿਆਸੀ ਕੱਦ ਉੱਚਾ ਚੁੱਕਣ ਲਈ ਬੇਬੁਨਿਆਦ ਆਰੋਪ ਲਗਾ ਰਹੇ ਨੇ।
ਦੇਖੋ, ਪਹਿਲੀ ਗੱਲ ਤਾਂ ਜਸਟਿਸ ਜ਼ੋਰਾ ਸਿੰਘ ਹੋਰਾਂ ਨੂੰ ਮੈਂ ਸਮਝਦਾ ਇਸ ਸਟੇਜ 'ਤੇ ਜਿਹੜੀਆਂ ਗੱਲਾਂ ਕਰਦੇ ਨੇ, ਇਹ ਉਦੋਂ ਕਿਉਂ ਨਾ ਬੋਲੇ? ਉਦੋਂ ਹੀ ਬੋਲਣੀਆਂ ਚਾਹੀਦੀਆਂ ਸੀ ਜਦੋਂ ਇਹਨਾਂ ਨੇ ਰਿਪੋਰਟ ਦਿੱਤੀ ਸੀ। ਜੇ ਰਿਪੋਰਟ ਇਹਨਾਂ ਦੀ ਕਿਸੇ ਨੇ ਨਹੀਂ ਉਹਦੇ 'ਤੇ ਅਮਲ ਕੀਤਾ ਤਾਂ ਉਦੋਂ ਬੋਲਣਾ ਚਾਹੀਦਾ ਸੀ। ਅੱਜ ਕਿਸੇ ਖਾਸ ਪਾਰਟੀ ਵਿੱਚ ਜਾਮ- ਸ਼ਾਮਲ ਹੋ ਕੇ ਇੱਕ ਪਾਰਟੀ ਦੇ ਬੁਲਾਰੇ ਦੇ ਤੌਰ 'ਤੇ ਬੋਲਣਾ, ਇਹ ਕੇਵਲ ਤੇ ਕੇਵਲ ਰਾਜਸੀ ਰੋਟੀਆਂ ਸੇਕਣ ਤੋਂ ਸਿਵਾਏ ਹੋਰ ਕੁਛ ਕਿਹਾ ਨਹੀਂ ਜਾ ਸਕਦਾ।
ਪੰਜਾਬ ਦੇ ਕੈਬਨਿਟ ਮੰਤਰੀ ਸਾਧੂ ਸਿੰਘ dharmsot ਨੇ The Accidental Prime Minister film ਤੇ ਇਤਰਾਜ਼ ਜਤਾਇਆ ਹੈ। dharmsot ਮੁਤਾਬਕ ਡਾਕਟਰ ਮਨਮੋਹਨ ਸਿੰਘ ਨੇ ਹਮੇਸ਼ਾ ਦੇਸ਼ ਦੇ ਹਿੱਤਾਂ ਨੂੰ ਤਰਜੀਹ ਦਿੱਤੀ ਹੈ ਅਤੇ ਆਰਥਿਕ ਤੌਰ ਤੇ ਦੇਸ਼ ਨੂੰ ਇੰਨਾ ਮਜ਼ਬੂਤ ਬਣਾਇਆ ਕਿ ਅਮਰੀਕਾ ਵਰਗੇ ਦੇਸ਼ ਵੀ ਉਹਨਾਂ ਦੀ ਸਿਆਣਪ ਦੇ ਕਾਇਲ ਹੋ ਗਏ। dharmsot ਨੇ ਕਿਹਾ ਕਿ ਮਨਮੋਹਨ ਸਿੰਘ ਨੇ ਬਿਨਾਂ ਝੂਠ ਬੋਲੇ ਦੇਸ਼ ਨੂੰ ਅੱਗੇ ਵਧਾਇਆ। ਉਹਨਾਂ ਅਤੇ ਇਸ ਤਰ੍ਹਾਂ ਦੀ ਫਿਲਮ ਬਣਾਉਣਾ ਭਾਜਪਾ ਦੀ ਚਾਲ ਹੈ ਅਤੇ ਇਸ ਫਿਲਮ ਨੂੰ ਰਿਲੀਜ਼ ਹੋਣ ਤੋਂ ਰੋਕਣਾ ਚਾਹੀਦਾ ਹੈ।
ਗੱਲ ਇਹ ਹੈ, ਮਾਨਯੋਗ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਔਰ ਜਿਹੜੇ ਸੁਘੜ ਸਿਆਣੇ ਔਰ ਕੰਮ ਕਰਨ ਵਾਲੇ ਪ੍ਰਧਾਨ ਮੰਤਰੀ ਸਾਬਤ ਹੋਏ ਨੇ, ਗੱਪਾਂ ਮਾਰਨ ਵਾਲੇ ਨਹੀਂ, ਝੂਠੇ ਵਾਅਦੇ ਕਰਨ ਵਾਲੇ ਨਹੀਂ, ਔਰ ਜਿਨ੍ਹਾਂ ਨੇ ਜਦੋਂ ਦੇਸ਼ ਤੇ ਭੀੜ ਪਈ ਪੂਰੀ ਦੁਨੀਆ ਤੇ ਆਰਥਿਕ ਤੌਰ ਤੇ ਹਿੰਦੁਸਤਾਨ ਨੂੰ ਆਂਚ ਨਹੀਂ ਆਉਣ ਦਿੱਤੀ, ਔਰ ਅਮਰੀਕਾ ਵਰਗੇ ਲੋਕਾਂ ਨੇ, ਦੇਸ਼ ਨੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਰਾਏ ਲੈ ਕੇ ਆਪਣਾ ਦੇਸ਼ ਬਚਾਇਆ ਸੀ ਔਰ ਕਾਰਬੋਹਾਈਡਰੇਟ ਬਚਾ ਕੇ ਉਹਨਾਂ ਨੂੰ ਸਲਾਮ ਕੀਤਾ ਸੀ।
ਹਿੰਦੁਸਤਾਨ ਸ਼ਿਵ ਸੈਨਾ ਦਾ ਰਾਜਨੀਤਿਕ ਦਲ ਰਾਸ਼ਟਰੀ ਹਿੰਦੁਸਤਾਨ ਸ਼ਕਤੀ ਦਲ ਵੀ ਪੰਜਾਬ ਦੀ ਸਿਆਸਤ ਵਿੱਚ ਸਰਗਰਮ ਹੋ ਰਿਹਾ ਹੈ। ਦਲ ਨੇ ਅਜੇ ਸ਼ਰਮਾ ਨੂੰ ਪੰਜਾਬ ਪ੍ਰਧਾਨ ਬਣਾਉਣ ਦਾ ਐਲਾਨ ਕੀਤਾ, ਜੋ ਕਿ ਪਹਿਲਾਂ ਮੁੱਖ ਸਕੱਤਰ ਵਜੋਂ ਜ਼ਿੰਮੇਵਾਰੀਆਂ ਨਿਭਾ ਰਹੇ ਸਨ। ਪੱਤਰਕਾਰਾਂ ਨਾਲ ਗੱਲ ਕਰਦਿਆਂ ਦਲ ਦੇ ਰਾਸ਼ਟਰੀ ਪ੍ਰਧਾਨ ਰਾਜਿੰਦਰ ਸਿੰਘ ਰਾਜਾ ਨੇ ਇਹ ਵੀ ਸਪਸ਼ਟ ਕੀਤਾ ਕਿ ਉਹ ਰਾਜਨੀਤਿਕ ਗੱਠਜੋੜ ਕਰਨਾ ਚਾਹੁੰਦੇ ਨੇ, ਪਰ ਉਹ ਉਸ ਪਾਰਟੀ ਨਾਲ ਹੀ ਗੱਠਜੋੜ ਕਰਨਗੇ ਜੋ ਪਾਰਟੀ ਉਹਨਾਂ ਦੀ ਵਿਚਾਰਧਾਰਾ ਨਾਲ ਮੇਲ ਖਾਂਦੀ ਹੋਵੇ।
राष्ट्रीय हिंदुस्तान शक्ति दल पंजाब प्रदेश अध्यक्ष के लिए कपूरथला से हिंदुस्तान शिवसेना के प्रदेश महासचिव रहे अजय शर्मा जी को प्रदेश अध्यक्ष के पद पर नियुक्त किया है।
ਵੈਸੇ ਤਾਂ ਮਹਾਸਚਿਵ ਸੀ, ਲੇਕਿਨ ਹੁਣ ਪਾਰਟੀ ਨੇ ਮੈਨੂੰ ਸਨਮਾਨ ਦਿੱਤਾ ਆ ਕਿ ਮੈਨੂੰ ਪੰਜਾਬ ਦਾ ਪ੍ਰਧਾਨ ਲਾਇਆ ਆ, ਤੇ ਮੈਂ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ।
ਫਤਿਹਗੜ੍ਹ ਸਾਹਿਬ ਵਿੱਚ ਪੈਂਦੇ ਸਰਹਿੰਦ ਸ਼ਹਿਰ ਦੇ ਵਾਰਡ ਨੰਬਰ ਸੱਤ ਦੇ ਨਿਵਾਸੀ ਪਾਣੀ ਦੀ ਨਿਕਾਸੀ ਨੂੰ ਲੈ ਕੇ ਖਾਸਾ ਪਰੇਸ਼ਾਨ ਨੇ। ਇਹਨਾਂ ਦੀ ਇਹ ਪਰੇਸ਼ਾਨੀ ਨਵੀਂ ਨਹੀਂ ਬਲਕਿ ਤੀਹ ਸਾਲ ਪੁਰਾਣੀ ਹੈ। ਇਲਾਕਾ ਵਾਸੀਆਂ ਮੁਤਾਬਕ ਗੰਦੇ ਪਾਣੀ ਦੀ ਕੋਈ ਨਿਕਾਸੀ ਨਾ ਹੋਣ ਕਰਕੇ ਸਾਰਾ ਦਿਨ ਇਲਾਕੇ ਵਿੱਚ ਬਦਬੂ ਫੈਲੀ ਰਹਿੰਦੀ ਹੈ ਅਤੇ ਥੋੜ੍ਹੀ ਜਿਹੀ ਬਾਰਿਸ਼ ਨਾਲ ਗੰਦਾ ਪਾਣੀ ਘਰਾਂ ਵਿੱਚ ਦਾਖਲ ਹੋ ਜਾਂਦਾ ਹੈ। ਗੰਦਗੀ ਦੇ ਚੱਲਦਿਆਂ ਬਜ਼ੁਰਗ ਅਤੇ ਬੱਚੇ ਵੀ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਮੁਹੱਲਾ ਨਿਵਾਸੀਆਂ ਨੇ ਨਗਰ ਕੌਂਸਲ ਅੱਗੇ ਮੰਗ ਕੀਤੀ ਹੈ ਕਿ ਉਹਨਾਂ ਦੀਆਂ ਮੁਸ਼ਕਿਲਾਂ ਦਾ ਜਲਦ ਹੱਲ ਕੱਢਿਆ ਜਾਵੇ।
ਇਹ ਮਾਮਲਾ ਤਾਂ ਜੀ ਸਾਡੇ ਗਿਣਤੀ ਵੀ ਥੋੜ੍ਹਾ ਜਿਹਾ ਪਾਣੀ ਆਉਂਦਾ, ਥੋੜ੍ਹਾ ਹੀ ਆਉਂਦਾ, ਬਹੁਤਾ ਨਹੀਂ ਆਉਂਦਾ।
ਕੀ ਹੋਇਆ?
ਬਾਕੀ ਇੱਥੋਂ ਦੇਖੋ ਸਾਰੀ ਸਿਟੀਜ਼ਨ ਇੱਧਰਲੇ ਪਾਸੇ ਪਾਣੀ, ਠੀਕ ਹੈ ਨਹੀਂ?
ਕੌਣ ਸੁੱਟਦੇ ਨੇ?
ਇਹ ਸਮੱਸਿਆ ਇਹ ਹੈ ਵੀ ਸਾਡਾ ਮਸਲਾ ਹੱਲ ਹੋਣਾ ਚਾਹੀਦਾ।
ਕੌਣ ਸੁੱਟਦੇ ਨੇ ਪਾਣੀ? ਇਹ ਕਿੰਨੀ ਪੁਰਾਣੀ ਸਮੱਸਿਆ ਹੈ?
ਬਹੁਤ ਪੁਰਾਣੀ ਸਮੱਸਿਆ, ਤੀਹ ਸਾਲ ਹੋ ਗਏ, ਤੀਹ ਸਾਲ।
ਕੌਣ ਸੁੱਟਦੇ ਨੇ? ਕੌਣ ਸੁੱਟਦੇ ਨੇ ਇਹ?
ਅਸੀਂ ਟੈਕਸ ਵੀ ਦਿੰਦੇ, ਦੇਖੋ ਮੈਨੂੰ ਤੁਹਾਡੀ ਨਗਰ ਕੌਂਸਲ ਟੈਕਸ ਦਿੰਦੇ। ਮੈਂ ਤਾਂ ਲੜੇ ਵੀ ਬਹੁਤ ਆ ਨਗਰ ਕੌਂਸਲ ਵਾਲੇ ਦਾ, ਕੋਈ ਕੋਈ ਸੁਣਵਾਈ ਨਹੀਂ।
ਢਿਲਵਾਂ ਦੇ ਪਿੰਡ ਮੰਡੇਰ ਵਿੱਚ ਜ਼ਰੂਰਤਮੰਦ ਜੋੜਿਆਂ ਦੇ ਆਨੰਦ ਕਾਰਜ ਦਾ ਸਮਾਗਮ ਉਲੀਕਿਆ ਗਿਆ, ਜਿਸ ਵਿੱਚ ਛੇ ਜੋੜਿਆਂ ਦਾ ਵਿਆਹ ਕਰਵਾਇਆ ਗਿਆ। ਇਹਨਾਂ ਜੋੜਿਆਂ ਨੂੰ ਘਰੇਲੂ ਜ਼ਰੂਰਤ ਦਾ ਸਮਾਨ ਵੀ ਦਿੱਤਾ ਗਿਆ। ਸਮਾਗਮ ਦੇ ਪ੍ਰਬੰਧਕ ਬਾਬਾ ਅਸ਼ੋਕ ਸਿੰਘ ਰਾਜਦੇਵ ਅਤੇ ਬੀਬੀ ਹਰਜੀਤ ਕੌਰ ਰਾਜਦੇਵ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਸਾਲ ਕਰਵਾਏ ਜਾਂਦੇ ਇਸ ਸਮਾਗਮ ਦਾ ਮਕਸਦ ਸਮਾਜ ਅੰਦਰ ਇੱਕ ਦੂਜੇ ਦਾ ਸਤਿਕਾਰ ਵਧਾਉਣਾ, ਜ਼ਰੂਰਤਮੰਦਾਂ ਦੀ ਮਦਦ ਕਰਨੀ ਅਤੇ ਹੋਰ ਕੁਰੀਤੀਆਂ ਨੂੰ ਸਮਾਜ ਵਿੱਚੋਂ ਖਤਮ ਕਰਨਾ ਹੈ।
ਪੰਜ ਪਲੱਸ ਇੱਕ, ਭਾਵ ਕਿ ਪੰਜਾਂ ਦੇ ਆਨੰਦ ਕਾਰਜ ਕਰਾਇਆ ਗਿਆ ਤੇ ਇੱਕ ਜਿਹੜੀ ਲੜਕੀ ਗਰੀਬ ਪਰਿਵਾਰ ਦੀ ਸੀ, ਉਹਦੀ ਸ਼ਾਦੀ ਹੋ ਚੁੱਕੀ ਸੀ ਅਤੇ ਉਹਨੂੰ ਦੇ ਕੇ ਅਸੀਂ ਛੇ ਸ਼ਾਦੀਆਂ ਦਾ ਅੱਜ ਸਮਾਗਮ ਰਚਾਇਆ ਸੀਗਾ, ਜਿਸ ਦੇ ਵਿੱਚ ਅੱਜ ਇਸ ਸਮਾਗਮ ਦੇ ਮੁੱਖ ਮਹਿਮਾਨ ਸੈਸ਼ਨ ਜੱਜ ਕਪੂਰਥਲਾ ਸੀਗੇ।